ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨੂੰ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਕਹਾ ਮੈਂ ਤੈਨੂੰ ਪਿਆਰ ਨਹੀਂ ਕਰਦਾ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆਇਆ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ ਜਾਂ ਜੋ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਘਰੇ ਆਉਣ ਜਾਂ ਕੋਈ ਚਰਚਾ ਜਾਂਦੇ ਸੀ ਐਸੀ ਵੀ ਜਾਂਦੇ ਸੀ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਲੱਗੇ ਅਸੀਂ ਵੀ ਜਾਂਦੇ ਪਏ ਇਨ ਤਾਮੀ ਮੈਨੂੰ ਆਪਣੇ ਪਿਆਰ ਤੋਂ ਫਸਾ ਕੇ ਆਪਣੇ ਆਪਣਾ ਨਾਲ ਵਿਆਹ ਕਰਾਉਣ ਦਾ ਮੈਨੂੰ ਠੁਠੇ ਲਾ ਰਹੇ ਲਾਇ ਠੁਠੇ ਵਾਦੇ ਵੀ ਕੀਤੇ ਮੈਨਾਂ ਕਿ ਮੈਂ ਤੇ ਨੰਗਾਰ ਖਾਣੂੰ ਵਿਆਹ ਪਹਿਲਾਂ ਇਹ ਮਿਚਰਾਗ ਹੋਟਲ ਦੇ ਵਿੱਚ ਕਰਤਾ ਸੀ ਉਹਮਦਾਰਿਆ ਇਸ ਤਰ੍ਹਾਂ ਮੈਨਾਂ ਚੱਚੇ ਜਾਂਦੇ ਸੀ ਮੈਂ ਵੀ ਚੱਚੇ ਜਾਂਦੀ ਸੀ ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਝੂੜੇ ਦਾ ਤੇ ਇਦਾਂ ਹੀ ਹੁੰਦੇ ਸੀ ਤੇ ਮੈਂ ਵੀ ਜਾਂਦੀ ਹੁੰਨੀ ਸੀ ਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤੇ ਉਹ ਕਹਿੰਦਾ ਸਹੀ ਮੈਂ ਤੈਨ ਮੈਂ ਤੈਨ ਬਹੁਤ ਪਿਆਰ ਕਰਦਾ ਤੇ ਮੈਂ ਕਹਾਂ ਮੈਂ ਤੈਨ ਪਿਆਰ ਨਹੀਂ ਕਰਦੀ ਤੇ ਇਦਾਂ ਮੇਰੇ ਪਿੱਛੇ ਆਉਣਾ ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ ਤੇ ਮੈਨੂੰ ਗੁੱਸਾ ਚੜਨਾ ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ ਨੇ ਮੈਨੂੰ ਦੱਸਣ ਨਹੀਂ ਦੇਣਾ ਇਨੇ ਕਹਿਣਾ ਮੈਂ ਤੇਨਾਂ ਵਿਆਹ ਕਰਾਉਣਾ ਮੈਂ ਤੂੰ ਮੇਨਾ ਮੇਰੇ ਨਾਲ ਗੱਲਬਾਤ ਕਰ ਇਦਾਂ ਮੈਂ ਕਹਿਆ ਨਹੀਂ ਮੈਂ ਇਨਤੇ ਨਾਲ ਗੱਲਬਾਤ ਕਰਨੀ ਤੂੰ ਮੈਂ ਮੈਨੂੰ ਤੇ ਤੇ ਯਕੀਨ ਨਹੀਂ ਆ ਇਨੇ ਤਾਂ ਵੀ ਮੈਨੂੰ ਆਪਣੇ ਪਿਆਰ ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਂਦਾ ਮੈਨੂੰ ਝੂਠੇ ਲਾਰੇ ਲਾਏ ਝੂਠੇ ਵਾਦੇ ਵੀ ਕੀਤੇ ਮੇਨਾਂ ਕਿ ਮੈਂ ਤੇਨਾਂ ਵਿਆਹ ਕਰਾਉਣਾ ਕਿ ਮੈਂ ਪੰਜ ਸਾਲਾਂ ਬਾਅਦ ਪੱਕਾ ਤੇਨਾਂ ਵਿਆਹ ਵਿਆਹ ਕਰਾਉਣਾ ਵਾ ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ ਸਾਡੇ ਘਰੇ ਆਣ ਜਾਣ ਉਹ ਚਰਚਾ ਚੰਦੇ ਸੀ ਤੇ ਅਸੀਂ ਵੀ ਜਾਂਦੇ ਸੀ ਆਈਨੇ ਹੀ ਜਾਣੇ ਉਹ ਹੁੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ ਨਹੀਂ ਚਰਚੇ ਚ ਤੇ ਚਰਚੇ ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਦੇ ਪੇ ਅਸੀਂ ਵੀ ਜਾਣ ਦੇ ਪੇ ਤੇ ਮੇਲ ਮਲਾਪ ਹੋ ਗਿਆ ਤੇ ਇਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਨੀ ਆ ਤੇ ਉਹ ਉਹਨਾਂ ਦੇ ਘਰੇ ਗਏ ਉਹਨਾਂ ਦੇ ਮਾਪੇ ਮੰਨ ਵੀ ਗਏ ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ ਉਹ ਕਹਿੰਦੇ ਨਾ ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਕੀ ਨਹੀਂ ਪ੍ਰੋਬਲਮ ਵਿਆਹ ਤਾਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ ਕੋਮਦਾ ਰਿਹਾ ਇਸ ਤਰ੍ਹਾਂ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ ਬਾਅਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ ਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤੇ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਾਰੀ ਚੱਲੀ ਸੀ ਮੈਂ ਮਰਨ ਤੋਂ ਬਚੀ ਮੈਂ ਫੇਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ ਉੱਥੇ ਦਰਖਾਸਤ ਦੇ ਦਿੱਤੀ ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ ਘਰ ਦੇ ਵੀ ਕਹਿੰਦੇ ਸੀ ਬੇਦਖਲ ਕੀਤਾ ਉੱਥੇ ਪੇਸ਼ ਨਹੀਂ ਜਦੋਂ ਹੋਇਆ ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਹਾਂਜੀ ਵਿਆਹ ਦੀ ਤਰੀਕ ਵੀ ਰੱਖ ਲਈ ਸਭ ਕੁਝ ਹੋ ਗਿਆ ਤੇ ਬਾਅਦ ਵਿੱਚ 3 ਮਹੀਨੇ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ ਤੇ 30 ਤਰੀਕ ਤੋਂ 3 ਮਹੀਨੇ ਨੇ ਮੈਨੂੰ ਇੱਕ ਫੋਨ ਨਹੀਂ ਕੀਤਾ ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ ਕਿੱਦਾਂ ਜਾਂ ਕਿੱਥੇ ਐ ਜਾਂ ਕਿੱਦੇ ਨਹੀਂ ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ ਕਿੱਦਾਂ ਕੁਝ ਵੀ ਨਹੀਂ ਕੀਤਾ 29 ਤਰੀਕ ਨੂੰ ਮੇਰਾ ਵਿਆਹ 23 ਤਰੀਕ ਨੂੰ 30 ਤਰੀਕ ਨੂੰ ਮੇਰਾ ਵਿਆਹ 23 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਕੱਲ ਵਿਆਹ ਵਾਤ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀਏ ਦਿਨ ਵੀ ਤੁਸੀਂ ਦੱਸ ਦੋ ਕਿੱਥੇ ਹੋਣਾ ਕਿੱਥੇ ਨਹੀਂ ਤੇ ਮੈਂ ਜਦ ਮੈਨੂੰ ਪੁੱਛਿਆ ਤੇ ਮੈਂ ਕਿਹਾ ਊਮਨ ਸੈੱਲ ਚ ਆ ਜਾਓ ਉੱਥੇ ਮਿਲਾਂਗੇ ਤੇ ਉੱਥੇ ਐਂ ਹੀ ਪਹੁੰਚੇ ਸਾਰਾ ਟੱਬਰ ਮੈਂ ਸਾਰਾ ਕੁਝ ਲੈ ਕੇ ਗਈ ਮੈਂ ਆਪਣਾ ਸਮਾਨ ਵੀ ਲੈ ਗਈ ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਗਈ ਉਹ ਉੱਥੇ ਆਇਆ ਹੀ ਨਹੀਂ ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚਾ ਚ ਉਹ ਕੋਈ ਨਹੀਂ ਉਹ ਮਨਾ ਕਿਤਾ ਕੀ ਕਾਰਨ ਲਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਮੈਂ ਨਾ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹ ਹੀ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਕਹਿੰਦੇ ਹੋ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਦ ਵਿਚਾਲੇ ਛੱਡ ਦਿੱਤਾ ਕਿ ਲੱਗਦਾ ਜਦੋਂ ਮਾਂ ਦੀਆਂ ਸੋਹਾਂ ਖਾਦੀਆਂ ਗਈਆਂ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਉਹ ਕੀਦਾਲੂ ਕਾਇ ਕਰਦਾ ਕਿ ਜੇ ਤੁਸੀਂ ਉਹਨਾਂ ਨੂੰ ਕਾਇ ਕਰਦੇ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ ਵੂਮਨ ਸੈਲ ਜਾਣ ਦੀ ਕੀ ਲੋੜ ਗਈ ਕਿਉਂ ਉੱਥੇ ਪਹੁੰਚੀ ਵੂਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਿਖਾਉਂਦਾ ਹਾਂ ਜੀ ਮੈਂ ਉਹਦੇ ਖਿਲਾਫ ਦਰਖਾਸਤ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਦਾ ਗਲਤ ਲਗਾ ਕੀਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇੰਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ ਕੁਛ ਵੀ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ ਉਸ ਦਿਨ ਸਾਰੇ ਆਪਣੀ ਕਰਕੇ ਲੈ ਗਏ ਉਹ ਉੱਥੇ ਆਇਆ ਹੀ ਨਹੀਂ। ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ। ਕੋਈ ਵੀ ਨਹੀਂ ਆਇਆ ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚੇ ਚ ਆਇਆ ਸਾਡੇ ਘਰ ਦੇ ਲੱਗ ਗਈ ਉਹ ਕੋਈ ਵੀ ਨਹੀਂ ਉਹਨਾਂ ਨੇ ਮਨਾ ਕੀਤਾ ਕੀ ਕਾਰਨ ਲਗਾ ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ ਕਿਉਂ ਨਹੀਂ ਮਤਲਬ ਜੂਸ ਕਰਕੇ ਮੈਨੂੰ ਛੱਡ ਦਿੱਤਾ ਉਹਨੇ ਉਹਨੇ ਮੈਂ ਨਾ ਗਲਤ ਕੀਤਾ ਉਹਨੂੰ ਉਹਦੀ ਬੰਦੀ ਮੈਂ ਇਹੇ ਚਾਹੁੰਨੀ ਆ ਕਿ ਹੁਣ ਉਹਦੇ ਤੇ ਬੰਦੀ ਕਾਰਵਾਈ ਕੀਤੀ ਜਾਵੇ ਉਹਨੂੰ ਸਜ਼ਾ ਦਿੱਤੀ ਜਾਵੇ ਤੁਸੀਂ ਹੁਣ ਉਹਨਾਂ ਵਿਆਹ ਕਰਨਾ ਕਹਿੰਦੇ ਹੁਣ ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਨੀ ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ ਕਿ ਲੱਗਦਾ ਜਦ ਮਰਦੀਆਂ ਸੋਹਾਂ ਖਾਦੀਆਂ ਸੀ ਹਾਂਜੀ ਉਹਨੇ ਕੀਤੀਆਂ ਸੀ ਮੈਂ ਨਭਾਈਆਂ ਉਹਨੇ ਨਹੀਂ ਨਭਾਈਆਂ ਉਹ ਵੀ ਤਾਂ ਉਹ ਕਰਦਾ ਕਿ ਜਦ ਤੁਸੀ ਉਹਨੂੰ ਪਿਆਰ ਕਰਦੇ ਹੋ ਉਹ ਮੈਨੂੰ ਕਰਦਾ ਸੀ ਮੈਂ ਵੀ ਉਹਨੂੰ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ ਇਹ ਨਹੀਂ ਮੈਨੂੰ ਪਤਾ ਪਰ ਮੈਂ ਉਹਨੂੰ ਪਿਆਰ ਕਰਦੀ ਸੀ ਪਰ ਹੁਣ ਉਹ ਮੇਰੇ ਮਨ ਤੋਂ ਉੱਤਰ ਗਿਆ ਊਮਨ ਸੈਲ ਜਾਣ ਦੀ ਕੀ ਲੋੜ ਗਈ ਕਿਉਂ ਉੱਥੇ ਪਹੁੰਚੇ ਊਮਨ ਸੈਲ 'ਚ ਮੈਂ ਐਸੇ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਤੇ ਮੈਨੂੰ ਅਪਣਾ ਲੇ ਤੁਸੀਂ ਉੱਥੇ ਦਿਖਾ ਦਿੱਤੀ ਹੋਈ ਨਹੀਂ ਦਿਖਾਉਂਦਾ ਹਾਂ ਜੀ ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸਬੰਧ ਬਣਾ ਕੇ ਤੇ ਮੈਨੂੰ ਅੱਜ ਅਦਵਚਾਲੇ ਛੱਡ ਗਿਆ। ਕੀ ਉਹਨਾਂ ਨੇ ਗਲਤ ਕੀਤਾ? ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ ਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਿੜਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੋਸ਼ਿਸ਼ ਵੀ ਨਹੀਂ ਤੇ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ। ਰਾਜਸਥਾਨ ਰੱਖਣਾ ਹੀ ਤੇ ਮੈਨੂੰ 3 ਮਹੀਨੇ ਪਹਿਲਾਂ ਫੋਨ ਕਰਦਾ ਮੈਂ ਆਜ ਆਹ ਕੰਮ ਟਰਾਲਾ ਚਲਾਉਣ ਡਿਆ ਪਿਆ ਮੈਂ ਟਰਾਲਾ ਹੀ ਚਲਾਉਣਾ ਵਾ ਤੇ ਮੈਂ ਤੈਨੂੰ ਉੱਥੇ ਰੱਖਣਾ ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆ ਇੱਕ ਦਿਨ ਪਹਿਲਾਂ ਚ ਥੋੜਨਾ ਮੈਂ ਮੰਨ ਜਾਂਗੀ ਕਿ ਮੈਂ ਤੇਨੂੰ ਇੱਕਦਮ ਰਾਜਸਥਾਨ ਚਲ ਜਾ ਮੈਂ ਵੀ ਜੋਬ ਕਰਦੀ ਮੈਂ ਇੱਕਦਮ ਆਪਣੀ ਜੋਬ ਥੋੜਨਾ ਛੱਡ ਕੇ ਚਲ ਜਾਂਗੀ ਕੀ ਲੱਗਦਾ ਏ ਤੇ ਜਿੰਦਗੀ ਬਰਬਾਦ ਹੋ ਜੇ ਹਾਂਜੀ ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਬਹੁਤ ਵਧੀਆ ਹੋਇਆ ਕਿ ਆਪ ਹੀ ਨਹੀਂ ਆਇਆ ਉੱਥੇ ਕੀ ਮੰਗ ਕਰਦੇ ਹੋ ਇਖਲਾਫ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਸਾ ਉਹਨੇ ਕੱਲ ਐਤਵਾਰ ਵਾਲੇ ਦਿਨ ਨਾ ਕੋਈ ਕਚੈਰੀ ਲੱਗੀ ਨਾ ਕੋਈ ਥਾਣਾ ਖੁੱਲਦਾ ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ ਇਹ ਨਹੀਂ ਮੈਨੂੰ ਪਤਾ ਅਸੀਂ 21 ਤਰੀਕ ਰੱਖੀ ਸੀ ਇਹਨਾਂ ਨੇ 21 ਤਰੀਕ ਤੋਂ 30 ਤਰੀਕ ਰੱਖੀ ਸਭ ਨੇ ਰਲ ਕੇ ਇਹਨਾਂ ਨੂੰ ਪਤਾ ਸੀ ਕਿ 30 ਤਰੀਕ ਨੂੰ ਐਤਵਾਰ ਹੁੰਦਾ ਤੇ ਐਤਵਾਰ ਕੁਝ ਕੁਝ ਵੀ ਨਹੀਂ ਹੋ ਸਕਦਾ ਕੁੜੀ ਮੁਰਜੂਗੀ ਤੇ ਹਾਂ ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ ਮੇਰੇ ਹੁਣ ਪੂਰੇ ਮਹੱਲੇ 'ਚ ਬੇਇੱਜ਼ਤੀ ਵੀ ਹੋ ਗਈ ਸਭ ਕੁਝ ਹੋ ਗਿਆ ਹੁਣ ਮੈਂ ਇਹੀ ਮੰਗ ਕਰਦੀ ਆ ਕਿ ਇਹਨੂੰ ਇਹਦੀ ਬੰਦੀ ਸਜ਼ਾ ਦਿੱਤੀ ਜਾਵੇ ਸਰ ਵੀ ਆਏ ਹਾਂਜੀ ਰਿਸ਼ਤੇਦਾਰ ਸਾਰੇ ਗਏ। ਅੱਜ ਵਿਆਹ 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 ਵਾਸਤੇ ਹੈ ਨਾ। ਹਾਂਜੀ। ਤਿਆਰੀ ਕਿੰਨੀ ਕੀਤੀ ਏ ਰਿਸਪ ਵਿਆਹ ਦੀ। ਵਿਆਹ ਲਈ ਸਾਰੀ ਤਿਆਰੀ ਕੀਤੀ ਸਾਰੇ ਕੱਪੜੇ ਬਣਾਏ ਮੈਂ ਆਪਣੀ ਪੈਕਿੰਗ ਵੀ ਕੀਤੀ ਸਭ ਕੁਝ ਕੀਤਾ ਹੋਇਆ। ਆ ਸਾਰੇ ਸਾਹਮਣੇ ਦੇਖ ਸਕਦੇ ਜੇ ਤੁਸੀਂ। ਹੂੰ। ਕੋੜਾ ਨਹੀਂ ਹੈਗੇ ਤੁਹਾਡੇ ਉਹਦੇ ਨਾਲ। ਹਾਂਜੀ। ਲੱਗਦਾ ਜੇ ਅੰਗਰੇਜ਼ ਮਾਨ ਜਿਹੜੇ ਨੇ ਸਾਰੇ ਜਿਹੜੇ ਸਿਕਣਾ ਚੂਰੂਗੇ ਨੇ। ਹਾਂਜੀ ਉਹ ਤਾਂ ਹੁਣ ਹੋ ਹੀ ਗਏ ਚਕਨਾ ਚੂਟਾ ਅੱਡ ਸੰ। ਅੱਛਾ ਜੇ ਤਾਂ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ ਕੀ ਗੱਲ ਕਰਕੇ ਗਏ ਉਹ ਕੀ ਚਾਹ ਵੀ ਲਿਆਉਂਦਾ। ਉਹ ਕੁਝ ਨਹੀਂ ਕਹਿ ਕੇ ਕੋਈ ਆਇਆ ਹੀ ਨਹੀਂ। ਨੇ ਨੂੰ ਮਲੇ ਚਾਚਾ ਹਰੇ ਉਹ ਕੋਈ ਕੋਈ ਕੁਛ ਨਹੀਂ ਗੱਲ ਕਰਕੇ ਅੰਦਰੋਂ ਹੀ ਨਹੀਂ ਨਿਕਲੇ ਉਹਦੇ ਵਿੱਚ ਕੌਣ ਕੌਣ ਗਏ ਉਹਦੀ ਮੰਮਾ ਸੀ ਉਹਦੀ ਵੱਡੀ ਸਿਸਟਰ ਹੀ ਉਹਦੀ ਛੋਟੀ ਸਿਸਟਰ ਹੀ ਉਹਦੀ ਮਾਮਾ ਜੀ ਮਾਮੀ ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ ਪੁੱਛਿਆ ਨਹੀਂ ਖਲਾ ਕੇ ਉਹਨਾਂ ਨੂੰ ਉਹ ਬਾਹਰ ਹੀ ਨਹੀਂ ਨਿਕਲੇ ਉਹਨਾਂ ਨੂੰ ਬਾਹਰ ਹੀ ਨਿਕਲਣ ਦਿੱਤਾ ਹਾਂ ਜੀ ਉਹ ਮੁੰਡੇ ਨੂੰ ਬੇਦਖਲ ਕੀਤਾ ਹਾਂਜੀ ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ ਬੇਦਖਲ ਨਹੀਂ ਕੀਤਾ ਮੁੰਡਾ ਉਹਨਾਂ ਦੇ ਘਰ ਚ ਹੀ ਰਹਿੰਦਾ ਡਰਾਮੇ ਕਰਦੇ ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਹੁੰਦੇ ਜਾਂਦੇ ਵੇਨੇ ਇਹ ਡਰਾਮੇ ਕਰ ਹੁਣ ਵੀ ਆਈ ਵੇਖ ਕੇ ਦੁਕਾਨ ਤੇ ਬੈਠਾ ਸੀ ਮੁੰਡਾ ਹਾਂਜੀ ਜਿਹੜਾ ਜਿਹਾ ਵਿਆਹ ਸੀ ਉਹ ਕੀ ਲੱਗਦੀ ਲੜਕੀ ਤੁਹਾਡੀ ਉਹ ਮੇਰੀ ਲੜਕੀ ਮੇਰੀ ਬੇਟੀ ਲੱਗਦੀ ਹੈ ਬੇਟੀ ਹਾਂਜੀ ਚਲ ਕੀ ਗੱਲਬਾਤ ਹੋਈ ਦੰਦਾਂ ਅੱਜ ਗੱਲਬਾਤ ਹੋਈ ਉਹਨਾਂ ਤਰੀਕ ਰੱਖੀਗੀ ਤੇ ਆਂਦੇ ਹੀ ਭੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤਾਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ ਹੂੰ ਹਾਂਜੀ ਤੇ ਮੈਨੂੰ ਅੱਜ ਗੁੱਸਾ ਚੜਿਆ ਮੈਂ ਆਖਾ ਜਿਹਨਾਂ ਨੂੰ ਨਾ ਚਰਚਾ ਚ ਆਇਆ ਉਹਨਾਂ ਦਾ ਟੱਬਰ ਅੱਜ ਜਾ ਕੇ ਘੇਰਨਾ ਵਗਾ ਤੇ ਅਹੀਂ ਫੇਰ ਘੇਰਿਆ ਉਹਨਾਂ ਨੂੰ ਅਹੀਂ ਅੱਖਾਂ ਹੀ ਬੁਵਾਨੀ ਕਾ ਖੋਲਣਾ ਸੀ ਅੱਜ ਇਹਨਾਂ ਨੂੰ ਕਸੇਟਣਾ ਵਗਾ ਇਹਨਾਂ ਸਾਡੀ ਬੇਇੱਜ਼ਤੀ ਕੀਤੀ ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ ਸਾਡੀ ਬੇਇੱਜ਼ਤੀ ਮਹਿਸੂਸ ਹੋਈ ਆਗੀ ਤੇ ਅਸੀਂ ਫੇਰ ਤਾਂ ਕਰਕੇ ਉਹਨਾਂ ਨੂੰ ਫੜਿਆ ਨਹੀਂ ਤੇ ਅਸੀਂ ਇਹੋ ਆਨੇ ਹੁੰਦੇ ਹਾਂ ਸਾਡੀ ਮੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤਾਂ ਨਾ ਕੇ ਇਹਨੂੰ ਪਤਾ ਲੱਗੇ ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾ ਚਾਹ ਸਾਡੀ ਧੀ ਮੰਨ ਗਈ ਆਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਆਂ ਵਿਆਹ ਦਿੰਦੇ ਆਂ ਜੀ ਨਾਮ ਦਾ ਗੱਲ ਕੀ ਆ ਬਰਾਣਾ ਦਾ ਹਾਂਜੀ ਬਰਾਤ ਲੈ ਕੇ ਕਿਉਂ ਨਹੀਂ ਆਇਆ ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਇਆ ਕੁਛ ਆ ਕਰਦੇ ਫੋਨ ਆਇਆ ਕਰਦੇ ਫੋਨ ਲਾਇਆ ਕਹਿੰਦੇ ਸੀ ਬੇਦਖਲ ਕੀਤਾ ਸੀ ਨਹੀਂ ਗਾਉਣਾ ਤੇ ਮੁੰਡਾ ਦਾ ਹੀ ਮੈਂ ਕੱਲਾ ਹੋਣਾ ਕਿੰਨੇ ਦਿਨ ਤੋਂ ਰਿਲੇਸ਼ਨ ਚ ਰਿਹਾ ਕਿੱਥੇ-ਕਿੱਥੇ ਤੁਹਾਡੀ ਕੁੜੀ ਨੂੰ ਮਿਲਦਾ ਰਿਹਾ ਹਾਂ ਹਾਂਜੀ ਸਰ ਜੀ ਪਤਾ ਨਹੀਂ ਗਾਏ ਮਤਲਬ ਵੀ ਬਟਿਕ ਤੇ ਜਾਂਦੀ ਰਹੀ ਬਟਿਕ ਤੋਂ ਉੱਥੋਂ ਜਾਂਦੇ ਰਹੇ ਅਗੇ ਸਾਨੂੰ ਨਹੀਂ ਪਤਾ ਹੁੰਦਾ ਤੇ ਉਹ ਆਉਂਦੀ ਨਹੀਂ ਮੇਰੀ ਕਿਸੇ ਨਾ ਨੀ ਮੈਂ ਸਹੀ ਸਲਾਮ ਤੇ ਮਮੀ ਮੈਨੂੰ ਕੋਈ ਇਹ ਕਹਿੰਦੇ ਨਾ ਜੇ ਮੈਂ ਪਤਾ ਤੇਰੀ ਕਿਸੇ ਨਾ ਗੱਲਬਾਤ ਆ ਸਾਨੂੰ ਦੱਸ ਦੇ ਕੋਈ ਗੱਲ ਨਹੀਂ ਜੇ ਤੂੰ ਆਦ ਨਹੀਂ ਮੈਂ ਵਿਆਹ ਨਹੀਂ ਕਰਾਉਣਾ ਅਸੀਂ ਜਦੋਂ ਮੰਗਣੀ ਕਰਨੀ ਆ ਆਖਣਾ ਹੀ ਮੁੰਡਾ ਵੇਖਣ ਲੱਗੇ ਇਹਨੇ ਕਹਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮਮੀ ਮੈਂ ਨਹੀਂ ਕਰਾਉਣਾ ਵੀ ਮੈਂ ਨਹੀਂ ਕਰ ਆਇਆ ਕੋਈ ਚੱਕਰ ਕੀ ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ ਅਜੋਦਣਾ ਕਰ ਲਾਂ ਇਹ ਤਾਂ ਵੀ ਨਹੀਂ ਅਨੁਦਾਸਦੀ ਹੁੰਦੀ ਪਰ ਕਿਲਾ ਦੋਰੀ ਹਾਂਜੀ ਉਹ ਮੜਕੇ ਨਾ ਬੁੱਢਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕਿ ਪਤਾ ਸੋਪਾ ਯਾਤਰਾ ਕੋਤੇ ਗਿਆ ਤੇ ਇਹ ਬੇਟੀ ਦਾ ਫੋਨ ਹੀ ਤੇ ਇਹ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲੇ ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾਤਾ ਜੀ ਅਜੀ ਭਾਜੀ ਪਤਾ ਨਹੀਂ ਕੀ ਗੱਲ ਆ ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ ਅੱਜ ਮੇਰੀ ਭੈਣ ਕਫੂਨ ਨੇ ਕਿਉਂ ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚ ਵੇਖਿਆ ਤੇ ਉਹ ਕਹਿੰਦੀ ਵੀ ਇਹ ਕਿਉਂ ਕਰਦਾ ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗਲਤ ਉਹਨ ਤੇ ਇਤਨੇ ਨੂੰ ਕਿਉਂ ਫੋਨ ਕਰਦਾ ਤੂੰ ਉਹਨੂੰ ਕਿਉਂ ਕਰਦੀ ਇਹ ਆਂਦੀ ਵੀ ਮੇਰੀ ਵੀ ਗੱਲ ਬਾਤ ਹੈਗੀ ਤੇ ਉਹ ਵੀ ਆਂਦਾ ਮੇਰੀ ਵੀ ਕਿ ਲੱਗਦਾ ਨਹੀਂ ਗੂਗਲ ਜਾ ਕੇ ਤਾਂ ਨਹੀਂ ਇਹ ਕੰਮ ਕਰਦੇ ਸੋਭਾ ਦਿੰਦੇ ਹਾਂ ਸੋਭਾ ਦਿੰਦੇ ਨਾ ਇਹਨੂੰ ਚਾਹੀਦੇ ਹੈ ਨਾ ਉਹਨੂੰ ਹੀ ਚਾਹੀਦੇ ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਪਿਕ ਕਰਦਾ ਤਾਂ ਨਹੀਂ ਤੇ ਕਿਪਤਾ ਕਿ ਕਿੰਨਾ ਕਚਰੇ ਇਹਨਾਂ ਚੱਲਦੀ ਰਹਿਣਾ। ਹਾਨੂੰ ਇੰਨੀ ਤੰਗੀ ਦਿੱਤੀ ਜਿਹੜੀ ਕਮੇਟੀ ਪਾਉਣੀ ਨਹੀਂ। ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ। ਇਹਨੇ ਮੁੰਡੇ ਨੇ ਖਰਾਬ ਕਰਵਾਈ ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈਓ ਤੇਰੀ ਆ ਕਰ ਦੇਣਾ ਤੂੰ ਕਮੇਟੀ ਖਰਾਬ ਕਰ ਦੇ ਤੂੰ ਘਰ ਤੇ ਲਾ ਦੇ ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ ਮੈਂ ਤੇਰਾ ਨਾ ਵਿਆਹ ਕਰਾਂ ਜਿਹੜੀ ਐ ਕਮੇਟੀ ਚੁੱਕਣੀ ਉਹ ਬਰਬਾਦ ਕਰਾ ਜਿਹੜੀ ਕਮੇਟੀ ਚ ਉਹ ਬਰਬਾਦ ਕਰਾ ਕਦੀ ਕੁੜੀ ਨੇ ਕਿਤੇ ਵਰਤਦਿਆਂ ਕਰਕੇ ਹਾਨੂੰ ਪੈਸਾ ਮਤਲਬ ਜੋੜਨ ਦੇ ਦਾਂ। ਆਈ ਘਟਦਾ ਕਿੰਨਾ ਸਾਲੜ ਆਇਆ। ਹਾਂਜੀ ਅੱਜ ਆਡਾ ਵੀ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਗਾ ਪਈ ਮੁੰਦਰੀਆਂ ਤੋਂ ਕਪੜਾ ਲੀੜਾ ਬਣਾਇਆ ਮੁੰਦਰੀਆਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਪੈਰ ਤੇ ਪੈਸੇ ਕਢਾਏ ਕੋਈ ਵੀ ਅਜੀ ਫੜ ਵੀ ਚਲੋ ਕੋਈ ਨਹੀਂ ਜੇ ਕੋਡ ਮਰਜ ਤੇ ਨਾ ਵੀ ਮੁੰਡਾ ਮੰਨੂਗਾ ਅਸੀਂ ਆਪਣੇ ਕੋਲੋਂ ਕਰ ਦਾਂਗੇ ਤੇ ਕੱਲ ਨੂੰ ਸਾਡੀ ਕੁੜੀ 30 ਨੂੰ ਸੱਡੇ ਨਾ ਧੋਖਾ ਨਾ ਦੇਵੇ ਹੁਣ ਕੀ ਮੰਗ ਕਰਦੇ ਆਂ ਅਈ ਹੁਣ ਇਹੋ ਮੰਗਾ ਦੇ ਪਿਆਡੀ ਕੁੜੀ ਨਾਲ ਵਿਆਹ ਕਰਾਉਣਾ ਨੀਗਾ ਹੁਣ ਇਹਦੀ ਸਜਾ ਹੋਣੀ ਚਾਹੀਦੀ ਬਸ ਠੀਕ ਉਹ ਦਰਖਾਸਤ ਦੇਓਗੇ ਪੁਲਿਸ ਨੂੰ ਹਾਂਜੀ ਦਵਾਂਗੇ ਦਰਖਾਸਤ ਨਿਸ਼ਕਾਲ ਹੋ ਗਿਆ ਸਰ ਕੀ ਤਲਾਹ ਮਿਲੀ ਸੀ ਤੁਹਾਨੂੰ ਤਲਾਹ ਸਾਨੂੰ 112 ਤੋਂ ਮਿਲੀ ਸੀ ਪੀ ਇੱਥੇ ਕੋਈ ਵਿਆਹ ਬੂ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ 112 ਤੋਂ ਅਸੀਂ ਆਏ ਆ ਇੱਥੇ ਆ ਕੇ ਅਸੀਂ ਪਤਾ ਕੀਤਾ ਕਿ ਕੁੜੀ ਨੇ ਚੂੜਾ ਪਾਇਆ ਹੋਇਆ ਸੀ ਠੀਕ ਆ ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਾ ਉੱਥੇ ਤੇ ਅਸੀਂ ਹੁਣ ਆਏ ਆ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੂਮਨ ਸੈਲ ਚ ਚੱਲ ਰਹੀ ਆ ਬਾਕੀ ਡੀਲ ਉਹ ਹੀ ਕਰਨਗੇ ਪਿੱਛੇ ਹੋ ਜਾਓ ਕੀ ਤੁਹਾਡੇ ਨੂੰ ਵੀ ਗੱਲ ਜੀ ਆ ਡੀਲ ਉਹ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਹੁਣ ਉਹ ਆਪਣੇ ਔਮੈਨ ਸੈਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ ਉਹ ਦੇਖਣਗੇ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਨੂੰ ਹਾਂ ਹੁਣ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ ਪਹਿਲਾਂ ਮੈਂ ਕਰਾਉਣਾ ਚਾਹੁੰਦੀ 6 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਨਹੀਂ ਜਾਨਣਾ ਠੀਕ ਹੈ ਨਾ ਕੀ ਦੱਸਿਆ ਨਹੀਂ ਵਿਆਹ ਦਾ ਟਾਈਮ ਸੀ ਜਿਆਦਾ ਹਾਂ ਦੱਸਿਆ ਅਜ ਵਿਆਹ ਦਾ ਟਾਈਮ ਹੀ ਨਹੀਂ ਪਹੁੰਚਿਆ ਲੜਕਾ ਨਹੀਂ ਪਹੁੰਚਿਆ ਹੁਣ ਜੋ ਕਿ ਬੰਦੀ ਕਾਰਵਾਈ ਹੈ ਕਹਿੰਦੇ ਕਰਦੇ ਤੁਹਾਡੀ ਗੱਲ ਹੋਈ ਕਿ ਪਰਿਵਾਰ ਦੂਜੇ ਪਰਿਵਾਰਾਂ ਦੇ ਮੁੰਡਿਆਂ ਦੀ ਨਹੀਂ ਸਾਡੀ ਨਹੀਂ ਉਹਨਾਂ ਦੀ ਕੋਈ ਗੱਲ ਹੋਈ ਇਹ ਤਾਂ ਬਾਅਦ ਵਿੱਚ ਦੱਸਿਆ ਹੁਣ ਆਪਸਾਂ ਨੂੰ ਨੌਚ ਚ ਲਿਆਤਾ ਨਿਆਲ ਤਾਂ ਨੌਚ ਚ ਲਿਆਤਾ ਮੈਂ ਰੀਡਰ ਸਾਹਿਬ ਦੇ ਨੌਚ ਚ ਲਿਆਤਾ ਸੀ ਐਸ ਐਚਓ ਨੌਚ ਚ ਲਿਆਤਾ ਠੀਕ ਹੈ ਇਹ ਕਾਰਵਾਈ ਕੀਤੀ ਹੈ ਇਹ ਔਰਮੈਨ ਸਾਲ ਦਾ ਮਸਲਾ ਉਹੋ ਹੀ ਕਰਨਗੇ ਹਾਲੇ ਅਸੀਂ ਮੌਕੇ ਤੇ ਆਉਣਾ ਹੀ ਅਸੀਂ ਮੌਕੇ ਤੇ ਕਰਕੇ ਵੀਟ ਕਰ ਲਈਏ ਅਦਾ ਕੁੜੀ ਨਾਲ ਸਾਹਿਬ ਮਿਲੂਗਾ ਮਿਲਣਾ ਚਾਹੀਦਾ ਮਿਲੂਗਾ ਜਰੂਰ ਮਿਲੂਗਾ ਨਾਲ ਹੀ ਕਾਦੀ ਗੱਲ ਹੈ